rahul gandhi ਨੇ ਸਵੀਕਾਰ ਕੀਤਾ pm modi ਦਾ ਪਬਲਿਕ ਡਿਬੇਟ ਦਾ ਚੈਲੰਜ। ਬੋਲੇ, ਮੈਂ ਸੌ ਫੀਸਦ ਡਿਬੇਟ ਕਰਨ ਦੇ ਲਈ ਤਿਆਰ ਹਾਂ, ਪਰ ਮੈਨੂੰ ਪਤਾ ਹੈ ਪ੍ਰਧਾਨ ਮੰਤਰੀ ਮੇਰੇ ਨਾਲ ਨਹੀਂ ਕਰ ਸਕਣਗੇ ਡਿਬੇਟ। ਸਾਬਕਾ ਜੱਜਾਂ ਨੇ ਰਾਹੁਲ ਤੇ pm modi ਨੂੰ ਡਿਬੇਟ ਕਰਨ ਦੇ ਲਈ ਲਿਖੀ ਹੈ ਚਿੱਠੀ। pm modi ਦਾ rahul gandhi ਤੇ ਵੱਡਾ ਹਮਲਾ, ਸ਼ਹਿਜ਼ਾਦੇ ਨੂੰ ਉਮਰ ਤੋਂ ਵੀ ਘੱਟ ਮਿਲਣਗੀਆਂ ਸੀਟਾਂ। ਇਸ ਵਾਰ ਕਾਂਗਰਸ ਵਿਰੋਧੀ ਧਿਰ ਦਾ ਦਰਜਾ ਵੀ ਦੇਵੇਗੀ ਗੁਆ। ਕਾਂਗਰਸ ਨੂੰ ਹੋ ਚੁੱਕਿਆ ਹੈ ਆਪਣੀ ਹਾਰ ਦਾ ਅੰਦਾਜ਼ਾ। ਕੇਜਰੀਵਾਲ ਦੇ ਦਾਅਵੇ ਤੇ ਅਮਿਤ ਸ਼ਾਹ ਦਾ ਪਲਟਵਾਰ, ਬੋਲੇ ਪਚੱਤਰ ਦੇ ਬਾਅਦ ਵੀ ਮੋਦੀ ਹੀ ਰਹਿਣਗੇ ਪ੍ਰਧਾਨ ਮੰਤਰੀ। ਆਪ ਸੁਪਰੀਮੋ ਨੇ ਅਗਲੇ ਸਾਲ ਅਮਿਤ ਸ਼ਾਹ ਦੇ ਪੀਐਮ ਬਣਨ ਦੀ ਕੀਤੀ ਸੀ ਭਵਿੱਖਬਾਣੀ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਮਿਲੇ ਸਪੀਕਰ ਕੁਲਤਾਰ ਸੰਧਵਾਂ, ਮੰਤਰੀ ਹਰਪਾਲ ਚੀਮਾ ਤੇ ਮੰਤਰੀ ਅਮਨ ਅਰੋੜਾ। ਪੰਜਾਬ ਦੇ ਮੁੱਦਿਆਂ ਤੇ ਹੋਈਆਂ ਵਿਚਾਰਾਂ। ਸੁਪਰੀਮ ਕੋਰਟ ਨੇ ਕੇਜਰੀਵਾਲ ਨੂੰ ਇੱਕ ਜੂਨ ਤੱਕ ਦਿੱਤੀ ਹੈ ਅੰਤਰਿਮ ਜ਼ਮਾਨਤ। ਕੇਜਰੀਵਾਲ ਨੇ ਸੱਦੀ ਵੱਡੀ ਬੈਠਕ, ਅੱਜ ਦਿੱਲੀ ਆਪ ਦੇ ਸਾਰੇ ਵਿਧਾਇਕਾਂ ਦੇ ਨਾਲ ਕਰਨਗੇ ਮੰਥਨ। ਮੀਟਿੰਗ ਤੋਂ ਬਾਅਦ ਕੇਜਰੀਵਾਲ ਤੇ ਸੀਐਮ ਮਾਨ ਕਰਨਗੇ ਰੋਡ ਸ਼ੋਅ। ਲੋਕ ਸਭਾ ਚੋਣਾਂ ਦੇ ਲਈ ਚੌਥੇ ਫੇਜ਼ ਦੀ VOTING ਕੱਲ, ਦਸ ਸੂਬਿਆਂ ਦੀਆਂ ਛਿਆਨਵੇਂ ਸੀਟਾਂ ਤੇ ਪੈਣਗੀਆਂ ਵੋਟਾਂ। ਪੰਜ ਕੇਂਦਰੀ ਮੰਤਰੀ ਤੇ ਦੋ ਸਾਬਕਾ ਕ੍ਰਿਕਟਰ ਮੈਦਾਨ ਦੇ ਵਿੱਚ। ਸਤਾਰਾਂ ਸੌ ਸਤਾਰਾਂ ਉਮੀਦਵਾਰਾਂ ਦੀ ਕਿਸਮਤ ਈਵੀਐਮ 'ਚ ਹੋਏਗੀ ਕੈਦ। ਸੰਗਰੂਰ ਦੇ ਪਿੰਡ ਬੰਗਾ ਦੇ ਵਿੱਚ ਕਿਸਾਨਾਂ ਨੇ ਭਾਜਪਾ ਉਮੀਦਵਾਰ ਅਰਵਿੰਦ ਖੰਨਾ ਦਾ ਕੀਤਾ ਜ਼ਬਰਦਸਤ ਵਿਰੋਧ। ਪ੍ਰਦਰਸ਼ਨਕਾਰੀਆਂ ਦੀ ਪੁਲਿਸ ਦੇ ਨਾਲ ਹੋਈ ਧੱਕਾ ਮੁੱਕੀ। ਪਿੰਡ ਦੇ ਵਿੱਚ ਚੋਣ ਪ੍ਰਚਾਰ ਲਈ ਆਏ ਸਨ ਅਰਵਿੰਦ ਖੰਨਾ। ਜਲਾਲਾਬਾਦ ਵਿੱਚ ਪ੍ਰਚਾਰ ਕਰਨ ਗਏ ਫਿਰੋਜ਼ਪੁਰ ਤੋਂ ਭਾਜਪਾ ਉਮੀਦਵਾਰ ਰਾਣਾ ਗੁਰਮੀਤ ਸਿੰਘ ਸੋਢੀ ਦਾ ਵਿਰੋਧ। ਰੋਡ ਸ਼ੋਅ ਦੇ ਦੌਰਾਨ ਕਿਸਾਨਾਂ ਨੇ ਕੀਤਾ ਪ੍ਰਦਰਸ਼ਨ। ਰਾਣਾ ਸੋਢੀ ਗੋ ਬੈਕ ਦੇ ਲਾਏ ਨਾਅਰੇ। ਰਾਮਪੁਰ ਫੂਲ ਦੇ ਪਿੰਡ ਮੰਡੀ ਕਲਾਂ ਦੇ ਵਿੱਚ ਕਿਸਾਨਾਂ ਤੇ ਆਪ ਉਮੀਦਵਾਰ ਗੁਰਮੀਤ ਖੁੱਡੀਆਂ ਹੋਏ ਆਮੋ ਸਾਹਮਣੇ। ਕਿਸਾਨਾਂ ਨੇ ਕੀਤੇ ਸਵਾਲ। ਬਠਿੰਡਾ ਤੋਂ ਆਪ ਉਮੀਦਵਾਰ ਨੇ ਗੁਰਮੀਤ ਖੁੱਡੀਆਂ। ਮੋਗਾ ਦੇ ਪਿੰਡ ਮਾਛੀਕੇ ਦੇ ਵਿੱਚ ਕਿਸਾਨਾਂ ਨੇ ਆਪ ਉਮੀਦਵਾਰ ਕਰਮਜੀਤ ਅਨਮੋਲ ਦੇ ਖਿਲਾਫ ਕੀਤੀ ਨਾਅਰੇਬਾਜ਼ੀ। ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨੂੰ ਬਿਲਾਸਪੁਰ ਨੂੰ ਪੁੱਛੇ ਸਵਾਲ, ਤਿੱਖੀ ਬਹਿਸ ਤੋਂ ਬਾਅਦ ਹੋਈ ਧੱਕਾ ਮੁੱਕੀ। ਫਰੀਦਕੋਟ ਦੇ ਪਿੰਡ ਬਿਹਲੇ ਦੇ ਵਿੱਚ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਦਾ ਕਿਸਾਨਾਂ ਤੇ ਵੱਡਾ ਪਿੰਡ ਵਾਸੀਆਂ ਦੇ ਵੱਲੋਂ ਜ਼ਬਰਦਸਤ ਵਿਰੋਧ। ਹੰਸਰਾਜ ਹੰਸ ਦੇ ਹੱਕ 'ਚ ਕਰ ਰਹੇ ਸੀ ਪ੍ਰਚਾਰ, ਕਿਸਾਨੀ ਮਸਲਿਆਂ ਤੇ ਕੀਤੇ ਸਵਾਲ। ਆਨੰਦਪੁਰ ਸਾਹਿਬ ਦੇ ਵਿੱਚ ਭਾਜਪਾ ਉਮੀਦਵਾਰ ਲਈ ਪ੍ਰਚਾਰ ਕਰਨ ਪਹੁੰਚੇ ਕੇਂਦਰੀ ਮੰਤਰੀ ਗਜੇਂਦਰ ਸਿੰਘ ਸ਼ੇਖਾਵਤ ਦਾ ਹੋਇਆ ਵਿਰੋਧ। ਹੱਥਾਂ 'ਚ ਕਾਲੇ ਝੰਡੇ ਲੈ ਕੇ ਕਿਸਾਨਾਂ ਨੇ ਕੀਤਾ ਵਿਰੋਧ। ਸੰਗਰੂਰ ਦੇ ਧੂਰੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਦਾ ਵੀ ਕਿਸਾਨਾਂ ਦੇ ਵੱਲੋਂ ਕੀਤਾ ਗਿਆ ਵਿਰੋਧ। ਮੈਡੀਕਲ ਕਾਲਜ ਬਣਾਉਣ ਦੇ ਹੱਕ 'ਚ ਬੈਠੇ ਨੇ ਕਿਸਾਨ, ਕਾਲੇ ਝੰਡੇ ਦਿਖਾ ਕੇ ਅਕਾਲੀ ਉਮੀਦਵਾਰ ਖਿਲਾਫ ਜਤਾਇਆ ਰੋਸ। ਪੰਜਾਬ ਸਰਕਾਰ ਨੇ ਆਈਏਐਸ ਤੇ ਬੀਜੇਪੀ ਉਮੀਦਵਾਰ ਪਰਮਪਾਲ ਕੌਰ ਦਾ ਵੀਆਰਐਸ ਦੀ ਥਾਂ ਤੇ ਅਸਤੀਫਾ ਕੀਤਾ ਮਨਜ਼ੂਰ। ਹੁਣ ਵੀਆਰਐਸ ਵਾਲੇ ਨਹੀਂ ਮਿਲਣਗੇ ਲਾਭ। ਪਰਮਪਾਲ ਕੌਰ ਬੋਲੇ, ਸਰਕਾਰ ਨੇ ਜੋ ਕਰਨਾ ਸੀ ਕਰ ਲਿਆ, ਮੈਨੂੰ ਪੈਸੇ ਦੀ ਨਹੀਂ ਲੋੜ। ਬਾਘਾ ਪੁਰਾਣਾ 'ਚ ਕਾਂਗਰਸ ਦੀ ਲੀਡਰਸ਼ਿਪ ਨੇ ਕੀਤੀ ਵਰਕਰਾਂ ਨਾਲ ਬੈਠਕ। ਪੰਜਾਬ ਚੋਣਾਂ ਲਈ ਕਾਂਗਰਸ ਆਬਜ਼ਰਵਰ ਹਰੀਸ਼ ਚੌਧਰੀ, ਪ੍ਰਤਾਪ ਬਾਜਵਾ ਸਮੇਤ ਕਈ ਆਗੂ ਪਹੁੰਚੇ। ਖਡੂਰ ਸਾਹਿਬ ਤੋਂ ਕਾਂਗਰਸ ਉਮੀਦਵਾਰ ਕੁਲਬੀਰ ਜੀਰਾ ਨੇ ਉਮੀਦਵਾਰਾਂ ਦੇ ਡੋਪ ਟੈਸਟ ਦੀ ਕੀਤੀ ਮੰਗ। ਚੋਣ ਕਮਿਸ਼ਨ ਨੂੰ ਲਿਖੀ ਚਿੱਠੀ, ਕਿਹਾ ਮੈਂ ਪਹਿਲ ਦੇ ਆਧਾਰ ਤੇ ਕਰਵਾਵਾਂਗਾ ਟੈਸਟ। ਪਟਿਆਲਾ ਤੋਂ ਬੀਜੇਪੀ ਉਮੀਦਵਾਰ ਪਰਨੀਤ ਕੌਰ ਨੇ ਸਮਾਣਾ 'ਚ ਕੱਢਿਆ ਰੋਡ ਸ਼ੋਅ। ਲੋਕਾਂ ਨੇ ਫੁੱਲਾਂ ਦੀ ਵਰਖਾ ਕਰਕੇ ਕੀਤਾ ਸਵਾਗਤ। ਕਿਹਾ ਚਾਰ ਸੌ ਸੀਟਾਂ ਪਾਰ ਦੇ ਕਰਕੇ ਭਾਜਪਾ ਲਗਾਤਾਰ ਤੀਜੀ ਵਾਰ ਬਣਾਏਗੀ ਸਰਕਾਰ।
ਅੰਮ੍ਰਿਤਸਰ ਤੋਂ ਆਪ ਉਮੀਦਵਾਰ ਕੁਲਦੀਪ ਸਿੰਘ ਧਾਲੀਵਾਲ ਨੇ ਭਖਾਈ ਚੋਣ ਮੁਹਿੰਮ। ਰਣਜੀਤ ਐਵਨਿਊ 'ਚ ਵਰਕਰਾਂ ਦੇ ਨਾਲ ਮਿਲ ਕੇ ਕੱਢੀ ਬਾਈਕ ਰੈਲੀ। ਜਗਰਾਉਂ 'ਚ ਰੋਡ ਸ਼ੋਅ ਕੱਢ ਕੇ ਲੁਧਿਆਣਾ ਤੋਂ ਬੀਜੇਪੀ ਉਮੀਦਵਾਰ ਰਵਨੀਤ ਬਿੱਟੂ ਨੇ ਖੋਲ੍ਹਿਆ ਆਪਣਾ ਚੋਣ ਦਫ਼ਤਰ। ਪਾਰਟੀ ਵਰਕਰਾਂ ਨੇ ਕੀਤਾ ਸ਼ਾਨਦਾਰ ਸਵਾਗਤ। ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਤੇ ਨਿੱਜੀ ਹਮਲੇ ਕਰਨ ਦੇ ਲਾਏ ਇਲਜ਼ਾਮ। ਲੁਧਿਆਣਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਢਿੱਲੋਂ ਨੇ ਜਗਰਾਉਂ ਦੇ ਪਿੰਡਾਂ ਦਾ ਵਿੱਚ ਕੀਤਾ ਚੋਣ ਪ੍ਰਚਾਰ। ਬੋਲੇ, ਲੋਕਾਂ ਦੇ ਨਾਲ ਦਾ ਮਿਲ ਰਿਹਾ ਬੇਹੱਦ ਹੀ ਪਿਆਰ। ਸੰਗਰੂਰ ਤੋਂ ਕਾਂਗਰਸ ਉਮੀਦਵਾਰ ਵਿਜੇਂਦਰ ਸਿੰਗਲਾ ਨੇ ਅਨੰਦਪੁਰ ਸਾਹਿਬ ਦੇ ਕਈ ਪਿੰਡਾਂ ਦਾ ਕੀਤਾ ਦੌਰਾ। ਲੋਕਾਂ ਨੂੰ ਮੁਸ਼ਕਿਲਾਂ ਦੂਰ ਕਰਨ ਦਾ ਦਿੱਤਾ ਭਰੋਸਾ। ਸੰਗਰੂਰ ਤੋਂ ਮੌਜੂਦਾ ਐਮਪੀ ਸਿਮਰਨਜੀਤ ਮਾਨ ਨੇ ਚੋਣ ਪ੍ਰਚਾਰ ਚ ਲਿਆਂਦੀ ਤੇਜ਼ੀ। ਪੀਐਮ ਤੇ ਧਰਮ ਦੇ ਨਾਂ ਤੇ ਵੋਟ ਮੰਗਣ ਦਾ ਲਾਇਆ ਇਲਜ਼ਾਮ। ਕੇਜਰੀਵਾਲ ਦੀ ਜ਼ਮਾਨਤ ਨੂੰ ਦੱਸਿਆ ਸਹੀ। ਬੋਲੇ, ਜ਼ਮਾਨਤ ਤੇ ਨਹੀਂ ਹੋਣੀਆਂ ਚਾਹੀਦੀਆਂ ਸਨ ਸ਼ਰਤਾਂ। ਫਰੀਦਕੋਟ ਦੇ ਵਿੱਚ ਬੀਜੇਪੀ ਉਮੀਦਵਾਰ ਹੰਸਰਾਜ ਹੰਸ ਦੇ ਵੱਲੋਂ ਸੁਰੀਲੇ ਅੰਦਾਜ਼ 'ਚ ਕੀਤਾ ਗਿਆ ਪ੍ਰਚਾਰ। ਰਾਮਪੁਰਾ ਦੇ ਕਈ ਪਿੰਡਾਂ 'ਚ ਕੀਤੀ ਗਈ ਕੈਂਪੇਨ। ਅੰਮ੍ਰਿਤਸਰ ਐਸਸੀ ਵਿੰਗ ਕਾਂਗਰਸ ਦੇ ਉਪ ਪ੍ਰਧਾਨ ਪੰਜਾਬ ਪਰਿਵਾਰਾਂ ਸਮੇਤ ਹੋਏ ਆਮ ਆਦਮੀ ਪਾਰਟੀ 'ਚ ਸ਼ਾਮਲ। ਮੰਤਰੀ ਹਰਭਜਨ ਸਿੰਘ ਈਟੀਓ ਨੇ ਕੀਤਾ ਸਵਾਗਤ। ਚੋਣ ਪ੍ਰਚਾਰ ਦੇ ਵਿੱਚ ਜੁਟੀ ਰਾਣਾ ਗੁਰਮੀਤ ਸੋਢੀ ਦੀ ਪਤਨੀ ਰੀਟਾ ਸੋਢੀ ਖੁਦ ਵੱਖ-ਵੱਖ ਹਲਕਿਆਂ 'ਚ ਕਰ ਰਹੇ ਨੇ ਪ੍ਰਚਾਰ। ਫਿਰੋਜ਼ਪੁਰ ਤੋਂ ਬੀਜੇਪੀ ਉਮੀਦਵਾਰ ਨੇ ਰਾਣਾ ਸੋਢੀ। ਫਰੀਦਕੋਟ ਤੋਂ ਆਪ ਉਮੀਦਵਾਰ ਤੇ ਪੰਜਾਬੀ ਅਦਾਕਾਰ ਕਰਮਜੀਤ ਅਨਮੋਲ ਦੀ ਪਤਨੀ ਵੱਲੋਂ ਵੀ ਚੋਣ ਪ੍ਰਚਾਰ ਜਾਰੀ। ਵਿਧਾਇਕ ਅਮਨਦੀਪ ਕੌਰ ਅਰੋੜਾ ਦੇ ਨਾਲ ਮਿਲ ਕੇ ਕੀਤਾ ਡੋਰ ਟੂ ਡੋਰ ਪ੍ਰਚਾਰ।